ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਹੀਨਾ ਫੱਗਣ ਦੀ ਪੂਰਨਮਾਸ਼ੀ ਦੀ ਕਥਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੀਵਾਨ ਵਿੱਚ ਗੁਰਮੁਖ ਪਿਆਰੇ ਭਾਈ ਦਇਆ ਸਿੰਘ ਜੀ ਬੇਨਤੀ ਕਰਦੇ ਹਨ ਕਿ ਹੇ ਜਗਤ ਦੇ ਸੁਆਮੀ ਸਤਿਗੁਰ ਜੀ, ਫੱਗਣ ਮਹੀਨੇ ਦੀ ਪੂਰਨਮਾਸ਼ੀ ਦੀ ਕਥਾ ਸਭ ਸਿੱਖ ਸੰਗਤਾਂ ਨੂੰ ਸੁਣਾਉਣ ਦੀ ਕਿਰਪਾ ਕਰੋ। ਸਤਿਗੁਰ ਜੀ ਫਰਮਾਉਂਦੇ ਹਨ ਕਿ ਹਰਨਾਕਸ਼ ਦੇ ਗ੍ਰਹਿ ਵਿੱਚ ਪ੍ਰਹਿਲਾਦ ਭਗਤ ਪੈਦਾ ਹੋਇਆ। ਉਹ ਰਾਮ ਦਾ ਨਾਮ ਸਿਮਰਦਾ ਸੀ। ਉਸ ਦੇ ਪਿਤਾ ਦੀ ਇੱਛਾ ਇਹ ਸੀ ਕਿ ਉਹ ਮੇਰਾ ਨਾਂ ਜਪੇ। ਉਸ ਦੇ ਕਹਿਣ ਤੇ ਪ੍ਰਹਿਲਾਦ ਨੇ ਰਾਮ ਦਾ ਨਾਮ ਜਪਣਾ ਨਾ ਛੱਡਿਆ। ਪ੍ਰਹਿਲਾਦ ਨੂੰ ਮਾਰਨ ਲਈ ਹਰਨਾਕਸ਼ ਨੇ ਕਈ ਉਪਾਅ ਕੀਤੇ। ਪ੍ਰਭੂ ਨੇ ਨਰਸਿੰਘ ਦਾ ਰੂਪ ਧਾਰ ਕੇ ਆਪਣੇ ਭਗਤ ਦੀ ਰੱਖਿਆ ਕੀਤੀ। ਹੋਲਿਕਾ ਨੂੰ ਨਾਸ਼ ਕਰਕੇ ਪਰਮੇਸ਼ਰ ਨੇ ਆਪਣੇ ਘਰ ਨੂੰ ਉਬਾਰ ਲਿਆ। ਦੁਸ਼ਟਾਂ ਨੂੰ ਸੰਘਾਰਨ ਲਈ ਤੇ ਸੰਤਾਂ ਨੂੰ ਤਾਰਨ ਲਈ ਹਰੀ ਜੀ ਬਿਨਾਂ ਦੇਰੀ ਤੋਂ ਪਹੁੰਚਦੇ ਹਨ। ਫੱਗਣ ਮਹੀਨੇ ਵਿੱਚ ਹਰੀ ਜੀ ਨੇ ਕੌਤਕ ਕਰਕੇ ਬੜਾ ਬਲ ਧਾਰ ਕੇ ਆਪਣੇ ਭਗਤ ਦੀ ਰੱਖਿਆ ਕੀਤੀ। ਸਤਿਗੁਰ ਤੇ ਹਰੀ ਵਿੱਚ ਭੇਦ ਕੋਈ ਨਹੀਂ। ਇਹ ਬਚਨ ਸਤਿਗੁਰ ਜੀ ਨੇ ਆਪ ਉਚਾਰੇ ਹਨ। ਹਰੀ ਤੇ ਗੁਰੂ ਇੱਕੋ ਰੂਪ ਹਨ। ਗੁਰੂ ਤੇ ਹਰੀ ਵਿੱਚ ਭੇਦ ਨਾ ਜਾਣੋ। ਸਤਿਗੁਰ ਜੀ ਨੇ ਇਉਂ ਵਰਣਨ ਕੀਤਾ ਹੈ, ਫੱਗਣ ਦੀ ਪੁੰਨਿਆ ਬੜੀ ਸ੍ਰੇਸ਼ਟ ਹੈ, ਕਿਉਂਕਿ ਇਸ ਮਹੀਨੇ ਵਿੱਚ ਹਰੀ ਨੇ ਆਪ ਅਵਤਾਰ ਧਾਰਿਆ ਹੈ। ਹੋਲਿਕਾ ਨੇ ਬੜੀ ਅਨੀਤੀ ਕੀਤੀ, ਜਿਹੜੀ ਕਿ ਪਹਿਲੇ ਕਦੀ ਕਿਸੇ ਨੇ ਨਹੀਂ ਕੀਤੀ। ਭਗਤਾਂ ਤੇ ਜਦੋਂ ਜਦੋਂ ਕਸ਼ਟ ਪੈਂਦੇ ਹਨ, ਤਦੋਂ ਤਦੋਂ ਹਰੀ ਆਪ ਅਵਤਾਰ ਧਾਰਦਾ ਹੈ। ਜਿਸ ਤਰ੍ਹਾਂ ਹੋਲਿਕਾ ਅੱਗ ਵਿੱਚ ਸੜੀ, ਉਹ ਪ੍ਰਸੰਗ ਅਸੀਂ ਹੁਣ ਵਰਣਨ ਕਰਦੇ ਹਾਂ। ਹਰਨਾਕਸ਼ ਦਾ ਪੁੱਤਰ ਪ੍ਰਹਿਲਾਦ ਭਗਤ ਮਨ ਲਾ ਕੇ ਹਰ ਸਮੇਂ ਪ੍ਰਭੂ ਦੀ ਭਗਤੀ ਵਿੱਚ ਲੀਨ ਰਹਿੰਦਾ। ਦੁਸ਼ਟ ਤੇ ਅਗਿਆਨੀ ਰਾਖਸ਼ ਉਸ ਦੀ ਭਗਤੀ ਵੇਖ ਕੇ ਮਨ ਹੀ ਮਨ ਬੜੇ ਦੁਖੀ ਹੁੰਦੇ ਸਨ। ਪ੍ਰਹਿਲਾਦ ਰਾਮ ਨਾਮ ਦਾ ਜਾਪ ਹਰ ਸਮੇਂ ਕਰਦਾ ਰਹਿੰਦਾ ਸੀ। ਉਸ ਦੇ ਪਿਤਾ ਰਾਜਾ ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਪ੍ਰਭੂ ਦਾ ਜਾਪ ਕਰਨਾ ਛੱਡ ਕੇ ਆਪਣਾ ਨਾਮ ਜਪਣ ਲਈ ਕਿਹਾ।
ਭਗਤ ਪ੍ਰਹਿਲਾਦ ਨੇ ਆਪਣੇ ਪਿਤਾ ਦੀ ਮਰਜ਼ੀ ਅਨੁਸਾਰ ਉਸ ਦਾ ਨਾਮ ਜਪਣ ਤੋਂ ਇਨਕਾਰ ਕਰ ਦਿੱਤਾ। ਦੁਖੀ ਹੋ ਕੇ ਪਿਤਾ ਨੇ ਪ੍ਰਹਿਲਾਦ ਭਗਤ ਨੂੰ ਪਹਾੜ ਤੋਂ ਸੁੱਟਣ ਲਈ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ। ਪਰਬਤ ਤੋਂ ਸੁੱਟਣ ਤੇ ਵੀ ਭਗਤ ਦਾ ਵਾਲ ਵਿੰਗਾ ਨਾ ਹੋਇਆ। ਇਹ ਹਰਨਾਕਸ਼ ਨੇ ਲੋਹੇ ਦੇ ਥੰਮ੍ਹ ਨੂੰ ਅੱਗ ਵਿੱਚ ਲਾਲ ਕਰਕੇ ਪ੍ਰਹਿਲਾਦ ਨੂੰ ਉਸ ਨਾਲ ਜੱਫੀ ਪਾਉਣ ਲਈ ਕਿਹਾ। ਇਹ ਵੇਖ ਕੇ ਪ੍ਰਭੂ ਨੇ ਆਪਣੇ ਭਗਤ ਦੀ ਰੱਖਿਆ ਕਰਨ ਲਈ ਇੱਕ ਵਿਉਂਤ ਬਣਾਈ। ਪ੍ਰਹਿਲਾਦ ਭਗਤ ਨੇ ਵੇਖਿਆ ਕਿ ਤਪ ਰਹੇ ਥੰਮ੍ਹ ਉੱਤੇ ਇੱਕ ਕੀੜੀ ਫਿਰ ਰਹੀ ਹੈ। ਕੀੜੀ ਨੂੰ ਵੇਖ ਕੇ ਭਗਤ ਦੇ ਹਿਰਦੇ ਵਿੱਚ ਰਾਮ ਜੀ ਤੇ ਨਿਸ਼ਚਾ ਬੱਝ ਗਿਆ। ਭਗਤ ਨੇ ਦੌੜ ਕੇ ਤਪਦੇ ਥੰਮ੍ਹ ਨਾਲ ਜੱਫੀ ਪਾ ਲਈ। ਪਰਮੇਸ਼ਰ ਦੀ ਕਿਰਪਾ ਨਾਲ ਪ੍ਰਹਿਲਾਦ ਨੂੰ ਰਤੀ ਭਰ ਵੀ ਸੇਕ ਨਾ ਲੱਗਾ ਤੇ ਉਹ ਬਾਲ-ਬਾਲ ਬਚ ਗਿਆ। ਇਸ ਤੋਂ ਬਾਅਦ ਹਰਨਾਕਸ਼ ਦੀ ਭੈਣ ਹੋਲਿਕਾ ਨੇ ਇਹ ਵਿਧੀ ਕੀਤੀ ਕਿ ਲੱਕੜਾਂ ਦੀ ਇੱਕ ਚਿਖਾ ਬਣਾਈ। ਚਿਖਾ ਨੂੰ ਅੱਗ ਲਾ ਕੇ ਪ੍ਰਹਿਲਾਦ ਨੂੰ ਸਾੜਨ ਦੀ ਸਕੀਮ ਬਣਾਈ। ਹੋਲਿਕਾ ਆਪਣੇ ਭਤੀਜੇ ਪ੍ਰਹਿਲਾਦ ਨੂੰ ਆਪਣੀ ਗੋਦ ਵਿੱਚ ਲੈ ਕੇ ਬਲਦੀ ਚਿਖਾ ਵਿੱਚ ਜਾ ਬੈਠੀ। ਹੋਲਿਕਾ ਨੂੰ ਦੇਵਤਿਆਂ ਦਾ ਵਰ ਸੀ ਕਿ ਤੈਨੂੰ ਅੱਗ ਨਹੀਂ ਸਾੜ ਸਕੇਗੀ, ਪਰ ਪ੍ਰਭੂ ਨੇ ਆਪਣੇ ਭਗਤ ਦੀ ਰੱਖਿਆ ਕਰਨ ਲਈ ਹੋਲਿਕਾ ਨੂੰ ਮਿਲੇ ਵਰ ਦੀ ਸ਼ਕਤੀ ਨਾਸ਼ ਕਰ ਦਿੱਤੀ। ਜਿਉਂ ਹੀ ਹੋਲਿਕਾ ਚਿਖਾ ਵਿੱਚ ਬੈਠੀ, ਤਿਉਂ ਹੀ ਅੱਗ ਨੇ ਉਸ ਨੂੰ ਦਗਧ ਕਰਨਾ ਸ਼ੁਰੂ ਕਰ ਦਿੱਤਾ। ਭਗਤ ਨੇ ਰਾਮ ਰਾਮ ਦੀ ਧੁਨੀ ਜਾਰੀ ਕਰ ਦਿੱਤੀ। ਅੱਗ ਨਾਲ ਹੋਲਿਕਾ ਤਾਂ ਸਾਰੀ ਸੜ ਗਈ, ਪਰ ਪ੍ਰਭੂ ਨੇ ਆਪਣੇ ਸੇਵਕ ਨੂੰ ਅੱਗ ਵਿੱਚ ਸੜਨ ਤੋਂ ਬਚਾ ਲਿਆ। ਹੋਲਿਕਾ ਇਸ ਪ੍ਰਕਾਰ ਸੜੀ ਕਿ ਅੱਜ ਤੱਕ ਹਰ ਸਾਲ ਲੋਕੀ ਹੋਲਿਕਾ ਨੂੰ ਜਲਾਉਂਦੇ ਹਨ। ਹਰੀ ਨੇ ਆਪਣੇ ਭਗਤ ਦੀ ਰੱਖਿਆ ਕਰਕੇ ਹੋਲਿਕਾ ਨੂੰ ਸਾੜ ਦਿੱਤਾ। ਇਸੇ ਤਰ੍ਹਾਂ ਪ੍ਰਭੂ ਉਹਨਾਂ ਮਨੁੱਖਾਂ ਦੀ ਰੱਖਿਆ ਕਰਦਾ ਹੈ ਜਿਹੜੇ ਫੱਗਣ ਦੀ ਪੂਰਨਮਾਸ਼ੀ ਦਾ ਵਿਧੀ ਪੂਰਵਕ ਵਰਤ ਰੱਖਦੇ ਹਨ। ਇੱਕ ਫਲ ਤਾਂ ਪੂਰਨਮਾਸ਼ੀ ਦਾ ਇਹ ਵਰਣਨ ਕੀਤਾ ਗਿਆ ਹੈ ਕਿ ਇੱਕ ਕਥਾ ਅਸੀਂ ਹੋਰ ਆਪ ਨੂੰ ਸੁਣਾਉਂਦੇ ਹਾਂ। ਸਮੂਹ ਉਪਾਧੀਆਂ ਦਾ ਕਾਰਨ ਅਗਿਆਨ ਅਤੇ ਅਵਿਦਿਆ ਹੈ। ਸੋ ਇਹਨਾਂ ਦਾ ਨਾਸ਼ ਕਰਨ ਲਈ ਨਰਸਿੰਘ ਦਾ ਰੂਪ ਧਾਰ ਕੇ ਰਾਮ ਜੀ ਆਏ ਸਨ। ਉਹਨਾਂ ਨੇ ਇਸ ਰੂਪ ਨਾਲ ਸਭ ਅਸੁਰਾਂ ਨੂੰ ਮਾਰ ਕੇ ਨਾਸ ਕਰ ਦਿੱਤਾ ਸੀ।
ਫਿਰ ਕ੍ਰਿਸ਼ਨ ਜੀ ਦਾ ਰੂਪ ਧਾਰ ਕੇ ਪ੍ਰਭੂ ਨੇ ਕੰਸ ਤੇ ਚੰਡੂਰ ਆਦਿ ਦੁਸ਼ਟਾਂ ਦਾ ਨਾਸ਼ ਕੀਤਾ ਸੀ। ਕਲਯੁੱਗ ਵਿੱਚ ਹਰੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੀਰ ਧਾਰ ਕੇ ਦਸ ਸਰੂਪ ਧਾਰਨ ਕੀਤੇ। ਸਤਿਗੁਰੂ ਜੀ ਨੇ ਸਭ ਸਿੱਖਾਂ ਨੂੰ ਸੁੱਖ ਦਿੱਤੇ, ਬੇਦੀ ਵੰਸ਼ ਨੂੰ ਸਫਲ ਕੀਤਾ। ਗੁਰੂ ਬਣ ਕੇ ਸਾਰੀ ਸ੍ਰਿਸ਼ਟੀ ਦਾ ਪਾਰ ਉਤਾਰਾ ਕੀਤਾ। ਭਗਤੀ ਤੇ ਗਿਆਨ ਲੋਕਾਂ ਨੂੰ ਦ੍ਰਿੜਾਇਆ। ਸੰਸਾਰ ਵਿੱਚ ਸੱਚੇ ਧਰਮ ਦਾ ਪ੍ਰਚਾਰ ਕੀਤਾ ਤੇ ਲੋਕਾਂ ਦੇ ਕਸ਼ਟ ਨਿਵਰਤ ਕੀਤੇ। ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਆਪਣੇ ਪਵਿੱਤਰ ਗੀਤਾ ਵਿੱਚ ਇਉਂ ਫਰਮਾਇਆ ਹੈ, ਜਦੋਂ ਸੰਸਾਰ ਵਿੱਚ ਧਰਮ ਦੀ ਗਲਾਨੀ ਹੁੰਦੀ ਹੈ, ਤਦੋਂ ਪ੍ਰਭੂ ਆਪ ਮਨੁੱਖੀ ਜਾਮਾ ਧਾਰ ਕੇ ਲੋਕਾਂ ਦੇ ਕਸ਼ਟ ਨਿਵਰਤ ਕਰਦੇ ਕਰਨ ਲਈ ਤੇ ਰੱਖਿਆ ਲਈ ਪ੍ਰਗਟ ਹੁੰਦੇ ਹਨ। ਇਸ ਵਚਨ ਵਿੱਚ ਸੰਸਾ ਨਾ ਮੰਨੋ, ਇਹ ਵਚਨ ਸੱਤ ਕਰਕੇ ਜਾਣੋ। ਭਗਵਾਨ ਜੀ ਕਹਿੰਦੇ ਹਨ, ਜਦੋਂ ਸੰਸਾਰ ਵਿੱਚ ਅਧਰਮ ਵੱਧ ਜਾਂਦਾ ਹੈ, ਤਦੋਂ ਮੈਂ ਧਰਮ ਦੀ ਰੱਖਿਆ ਲਈ ਅਵਤਾਰ ਧਾਰਨ ਕਰਦਾ ਹਾਂ। ਸਤਯੁਗ ਵਿੱਚ ਮੈਂ ਵਾਮਨ ਰੂਪ ਧਾਰ ਕੇ ਧਰਮ ਦੀ ਰੱਖਿਆ ਕੀਤੀ ਸੀ। ਤ੍ਰੇਤੇ ਯੁੱਗ ਵਿੱਚ ਰਾਮ ਰੂਪ ਹੋ ਕੇ ਦੁਸ਼ਟਾਂ ਦਾ ਸੰਘਾਰ ਕੀਤਾ ਸੀ। ਦੁਆਪਰ ਵਿੱਚ ਕ੍ਰਿਸ਼ਨ ਮੁਰਾਰੀ ਬਣ ਕੇ ਦੈਂਤਾਂ ਦਾ ਨਾਸ਼ ਕੀਤਾ ਤੇ ਧਰਮ ਦਾ ਪ੍ਰਕਾਸ਼ ਕੀਤਾ ਸੀ। ਹੁਣ ਕਲਯੁੱਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰ ਕੇ ਹਰੀ ਆਪ ਪ੍ਰਗਟ ਹੋਇਆ ਹੈ। ਸਭ ਯੁੱਗਾਂ ਵਿੱਚ ਹਰੀ ਗੁਰੂ ਰੂਪ ਹੋ ਕੇ ਪ੍ਰਗਟ ਹੁੰਦਾ ਰਿਹਾ ਹੈ। ਉਸ ਹਰੀ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਆਉਂਦਾ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ, ਹੇ ਭਾਈ ਦਇਆ ਸਿੰਘ ਜੀ, ਇਹ ਪੂਰਨਮਾਸ਼ੀ ਦਾ ਵਰਤ ਸਭ ਯੁੱਗਾਂ ਵਿੱਚ ਹੁੰਦਾ ਹੈ, ਪਰ ਸਤਿਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਵਿੱਚ ਇਸ ਵਰਤ ਨੂੰ ਪ੍ਰਗਟ ਕਰਕੇ ਦਿਖਾਇਆ ਹੈ। ਅਸੀਂ ਇੱਕ ਹੋਰ ਪ੍ਰਸੰਗ ਸਿੱਖ ਸੰਗਤ ਨੂੰ ਸੁਣਾਉਂਦੇ ਹਾਂ। ਸਰੋਤਾ ਜਨਾਂ ਦੇ ਮਨ ਦੇ ਭਰਮ ਨੂੰ ਅਸੀਂ ਨਾਸ ਕਰਾਂਗੇ। ਇਸ ਫੱਗਣ ਮਹੀਨੇ ਦੀ ਪੂਰਨਮਾਸ਼ੀ ਦੇ ਵਰਤ ਦਾ ਜੋ ਫਲ ਹੁੰਦਾ ਹੈ, ਉਹ ਅਸੀਂ ਉਹ ਸੁਣਾਉਂਦੇ ਹਾਂ। ਹੁਣ ਅਸੀਂ ਇਸ ਪ੍ਰਸਥਾਏ ਇੱਕ ਪੁਰਾਤਨ ਕਥਾ ਵਰਣਨ ਕਰਦੇ ਹਾਂ। ਮਨ ਚਿੱਤ ਲਾ ਕੇ ਸਰਵਣ ਕਰੋ।
ਪੁਰਾਤਨ ਸਮੇਂ ਵਿੱਚ ਇੱਕ ਮਾਨਧਾਤਾ ਨਾਂ ਦਾ ਰਾਜਾ ਹੋਇਆ ਹੈ। ਵਸ਼ਿਸ਼ਟ ਮੁਨੀ ਨੇ ਉਸ ਰਾਜੇ ਨੂੰ ਇਹ ਆਖਿਆ ਕਿ ਸਤਯੁਗ ਵਿੱਚ ਵਿਦਰਭ ਦੇਸ਼ ਵਿੱਚ ਇੱਕ ਰਾਜਾ ਹੋਇਆ ਸੀ, ਜਿਸ ਦਾ ਨਾਮ ਚਿਤਰਵਨ ਸੀ। ਪ੍ਰਭੂ ਦੀ ਭਗਤੀ ਕਰਦਿਆਂ ਉਸ ਦੀ ਸਾਰੀ ਰਾਤ ਬੀਤ ਗਈ ਬੀਤ ਜਾਂਦੀ ਸੀ। ਉਹ ਰਾਜਾ ਵਿਧੀ ਪੂਰਵਕ ਗੁਰੂ ਦੀ ਪੂਜਾ ਕਰਦਾ ਸੀ। ਉਸ ਰਾਜੇ ਦੇ ਸਮਾਨ ਹੋਰ ਕੋਈ ਧਰਮਾਤਮਾ ਪੁਰਸ਼ ਨਹੀਂ ਸੀ। ਉਹ ਬੜਾ ਪ੍ਰਤਾਪੀ ਰਾਜਾ ਸੀ। ਉਸ ਰਾਜੇ ਵਿੱਚ ਹਜ਼ਾਰ ਹਾਥੀਆਂ ਜਿੰਨਾ ਬਲ ਸੀ। ਉਹ ਰਾਜਾ ਹਰ ਪੁੰਨਿਆ ਨੂੰ ਆਪ ਵੀ ਵਰਤ ਰੱਖਦਾ ਸੀ ਤੇ ਹੁਕਮ ਦੇ ਕੇ ਸਾਰੀ ਪਰਜਾ ਨੂੰ ਵੀ ਪੁੰਨਿਆ ਦਾ ਵਰਤ ਰਖਵਾਉਂਦਾ ਸੀ। ਹੋਰ ਕੋਈ ਵਰਤ ਵੀ ਇਸ ਵਰਤ ਦੇ ਸਮਾਨ ਨਹੀਂ। ਇਸ ਵਰਤ ਦਾ ਫਲ ਵਿਸ਼ੇਸ਼ ਹੈ। ਉਹ ਧਰਮ ਮੂਰਤੀ ਰਾਜਾ ਪੁੰਨਿਆ ਦੇ ਵਰਤ ਦੇ ਪ੍ਰਤਾਪ ਕਰਕੇ ਬੜਾ ਸੁਖਪੂਰਵਕ ਰਾਜ ਕਰਦਾ ਸੀ। ਉਹ ਰਾਜਾ ਨੇਮ ਨਾਲ ਹਰ ਮਹੀਨੇ ਪੁੰਨਿਆ ਦਾ ਵਰਤ ਰੱਖਦਾ ਸੀ ਤੇ ਆਪਣੇ ਗੁਰੂ ਦੀ ਮੂਰਤ ਦੀ ਪੂਜਾ ਕਰਦਾ ਸੀ। ਫੱਗਣ ਦੀ ਪੁੰਨਿਆ ਦਾ ਫਲ ਬਹੁਤ ਮਹਾਨ ਹੈ। ਇਸ ਮਹੀਨੇ ਹਰੀ ਨੇ ਨਰਸਿੰਘ ਦਾ ਰੂਪ ਧਾਰ ਕੇ ਅਵਤਾਰ ਧਾਰਨ ਕਰ ਲਿਆ ਤੇ ਆਪਣੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ ਸੀ। ਪ੍ਰਭੂ ਆਪਣੇ ਭਗਤ ਜਨਾਂ ਨੂੰ ਬਹੁਤ ਪਿਆਰ ਕਰਦਾ ਹੈ। ਫੱਗਣ ਮਹੀਨੇ ਦੀ ਪੂਰਨਮਾਸ਼ੀ ਦਾ ਦਿਨ ਆਇਆ ਤਾਂ ਰਾਜੇ ਨੇ ਸਾਰੇ ਸ਼ਹਿਰ ਵਿੱਚ ਢਿੰਡੋਰਾ ਫਿਰਾਇਆ ਕਿ ਪੂਰਨਮਾਸ਼ੀ ਵਾਲੇ ਦਿਨ ਪਰਜਾ ਦੇ ਸਭ ਲੋਕ, ਬਾਲਕ, ਜਵਾਨ ਤੇ ਬਿਰਧ ਨਰ ਨਾਰੀਆਂ ਵਰਤ ਰੱਖਣ। ਸਾਰੀ ਪਰਜਾ ਸਮੇਤ ਰਾਜੇ ਨੇ ਵਰਤ ਰੱਖ ਕੇ ਨਦੀ 'ਤੇ ਜਾ ਕੇ ਇਸ਼ਨਾਨ ਕੀਤਾ ਤੇ ਪ੍ਰਭੂ ਨਿਮਤ ਦਾਨ ਪੁੰਨ ਕੀਤਾ। ਨਦੀ ਦੇ ਕਿਨਾਰੇ ਇੱਕ ਬੜੀ ਸੁੰਦਰ ਜਗ੍ਹਾ ਪਰ ਗੁਰੂ ਦਾ ਅਸਥਾਨ ਬਣਾਇਆ, ਜਿੱਥੇ ਰਾਜਾ ਸਾਰੀ ਸਮੱਗਰੀ ਲਿਜਾ ਕੇ ਪੂਜਾ ਕਰਦਾ ਸੀ। ਇੱਕ ਸੋਨੇ ਦਾ ਕਲਸ਼ ਜਲ ਨਾਲ ਭਰ ਕੇ ਉਸ ਉੱਪਰ ਇੱਕ ਥਾਲ ਰੱਖਿਆ। ਗੁਰੂ ਜੀ ਦੀ ਮੂਰਤ ਸੋਨੇ ਦੀ ਬਣਾ ਕੇ ਉਸ ਨੂੰ ਮੋਤੀਆਂ ਤੇ ਮਣੀਆਂ ਨਾਲ ਜੜਿਆ ਗਿਆ। ਇੱਕ ਬੜੇ ਸੁੰਦਰ ਸਿੰਘਾਸਣ ਪਰ ਗੁਰੂ ਦੀ ਮੂਰਤ ਸਥਾਪਨ ਕੀਤੀ ਗਈ। ਇੱਕ ਥਾਲ ਭਰ ਕੇ ਗੁਰੂ ਜੀ ਦੀ ਮੂਰਤ ਦੇ ਅੱਗੇ ਰੱਖਿਆ ਗਿਆ। ਫਿਰ ਸੰਤਾਂ ਨੇ ਪ੍ਰਭੂ ਦਾ ਜਸ ਗਾਇਨ ਕੀਤਾ ਤੇ ਹਰੀ ਦੀ ਕਥਾ ਕੀਤੀ। ਬਹੁਤ ਸਾਰੀਆਂ ਇਸਤਰੀਆਂ ਤੇ ਪੁਰਸ਼ਾਂ ਨੇ ਕਥਾ ਸਰਵਣ ਕੀਤੀ।
ਕਈ ਤਰ੍ਹਾਂ ਦੀਆਂ ਭੇਟਾਂ ਚੜ੍ਹਾ ਕੇ ਨਰ ਤੇ ਨਾਰੀਆਂ ਨੇ ਗੁਰਪੁਰਬ ਮਨਾਇਆ। ਜਿਹੜਾ ਪੁਰਸ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ, ਉਸ ਦੇ ਸਭ ਮਨੋਰਥ ਪੂਰੇ ਹੁੰਦੇ ਹਨ। ਜੇ ਕੋਈ ਇਸਤਰੀ ਜਾਂ ਪੁਰਸ਼ ਨੰਗਾ ਹੋ ਕੇ ਨਹਾਉਂਦਾ ਹੈ, ਉਸ ਦੇ ਸਭ ਵਰਤ ਤੇ ਪੁੰਨ ਦਾਨ ਕੀਤੇ ਨਿਹਫਲ ਹੋ ਜਾਂਦੇ ਹਨ। ਅਸੀਂ ਹੁਣ ਇੱਕ ਇਸਤਰੀ ਦੀ ਕਥਾ ਸੁਣਾਉਂਦੇ ਹਾਂ। ਸਰੋਤਾ ਜਨਾਂ ਨੂੰ ਸਭ ਬਿਰਤਾਂਤ ਕਹਿ ਕੇ ਸਮਝਾਉਂਦੇ ਹਾਂ। ਇੱਕ ਇਸਤਰੀ ਨੇ ਇੱਕ ਬੜਾ ਸੁੰਦਰ ਜਲ ਦਾ ਤਲਾਬ ਵੇਖ ਕੇ ਇਸ਼ਨਾਨ ਕਰਨ ਲਈ ਆਪਣੇ ਸਾਰੇ ਵਸਤਰ ਉਤਾਰ ਦਿੱਤੇ ਤੇ ਬਿਲਕੁਲ ਨਗਨ ਹੋ ਕੇ ਨਹਾਉਣ ਲੱਗ ਪਈ। ਨਦੀ ਦਾ ਜਲ ਬੜਾ ਸੁੰਦਰ ਵਗ ਰਿਹਾ ਸੀ। ਇਤਨੇ ਨੂੰ ਇੱਕ ਪਾਸਿਓਂ ਦੁਰਵਾਸਾ ਰਿਸ਼ੀ ਜੀ ਨਿਕਲੇ। ਰਿਸ਼ੀ ਨੂੰ ਵੇਖ ਕੇ ਉਹ ਇਸਤਰੀ ਬਹੁਤ ਸ਼ਰਮਸਾਰ ਹੋਈ। ਰਿਸ਼ੀ ਜੀ ਨੇ ਉਸ ਇਸਤਰੀ ਨੂੰ ਨਗਨ ਵੇਖ ਕੇ ਸਰਾਪ ਦਿੱਤਾ ਕਿ ਹੇ ਦੁਸ਼ਟ ਨਾਰੀ, ਤੂੰ ਨਦੀ 'ਤੇ ਨਗਨ ਹੋ ਕੇ ਨਹਾ ਰਹੀ ਹੈ। ਇਹ ਕਰਮ ਤੂੰ ਬਹੁਤ ਗੰਦਾ ਕਰ ਰਹੀ ਹੈ। ਇਸ ਮੰਦੇ ਕਰਮ ਦਾ ਫਲ ਤੈਨੂੰ ਇਹ ਮਿਲੇਗਾ ਕਿ ਤੂੰ ਰਾਖਸ਼ ਦੀ ਜੂਨ ਵਿੱਚ ਪਵੇਂਗੀ। ਰਿਸ਼ੀ ਜੀ ਦਾ ਸਰਾਪ ਸੁਣ ਕੇ ਉਹ ਇਸਤਰੀ ਬਹੁਤ ਡਰੀ। ਉਸ ਨੇ ਬੜੀ ਨਿਮਰਤਾ ਨਾਲ ਰਿਸ਼ੀ ਜੀ ਨੂੰ ਕਿਹਾ, ਹੇ ਰਿਸ਼ੀ ਜੀ, ਆਪ ਦੇ ਇਸ ਸਰਾਪ ਦਾ ਅੰਤ ਕਦੋਂ ਹੋਵੇਗਾ? ਰਿਸ਼ੀ ਜੀ ਨੇ ਉੱਤਰ ਦਿੱਤਾ ਕਿ ਤ੍ਰੇਤਾ ਯੁੱਗ ਵਿੱਚ ਸ਼੍ਰੀ ਰਾਮ ਜੀ ਦਾ ਅਵਤਾਰ ਹੋਵੇਗਾ। ਉਹਨਾਂ ਦਾ ਇੱਕ ਸੇਵਕ ਹਨੂਮਾਨ ਹੋਵੇਗਾ। ਤੇਰਾ ਵਾਸਾ ਸਮੁੰਦਰ ਵਿੱਚ ਹੋਵੇਗਾ। ਜਦੋਂ ਹਨੂਮਾਨ ਲੰਕਾ ਨੂੰ ਸੋਧਣ ਲਈ ਲੰਕਾ ਵਿੱਚ ਆਵੇਗਾ, ਤਦ ਉਹ ਆਪਣੇ ਚਰਨ ਤੈਨੂੰ ਛੁਹਾਵੇਗਾ। ਹਨੂਮਾਨ ਦੇ ਚਰਨ ਛੂਹਣ ਨਾਲ ਤੇਰਾ ਕਲਿਆਣ ਹੋਵੇਗਾ। ਸਮਾਂ ਪਾ ਕੇ ਰਿਸ਼ੀ ਜੀ ਦਾ ਇਹ ਸਰਾਪ ਤ੍ਰੇਤੇ ਯੁੱਗ ਵਿੱਚ ਨਾਸ਼ ਹੋਇਆ। ਇਹ ਪ੍ਰਸੰਗ ਸਤਿਗੁਰੂ ਜੀ ਨੇ ਸਿੱਖ ਸੰਗਤਾਂ ਨੂੰ ਸੁਣਾਇਆ। ਹੁਣ ਅੱਗੋਂ ਸਤਿਗੁਰੂ ਜੀ ਇੱਕ ਹੋਰ ਪ੍ਰਸੰਗ ਸਿੱਖ ਸੰਗਤਾਂ ਨੂੰ ਇਹ ਸੁਣਾਉਂਦੇ ਹਨ। ਇੱਕ ਸਮੇਂ ਦੀ ਵਾਰਤਾ ਹੈ ਕਿ ਇੱਕ ਅਸਥਾਨ 'ਤੇ ਸੰਤਾਂ ਦੇ ਡੇਰੇ ਵਿੱਚ ਪੂਰਨਮਾਸ਼ੀ ਦੀ ਰਾਤ ਨੂੰ ਸਾਰੀ ਰਾਤ ਜਗਰਾਤਾ ਹੁੰਦਾ ਰਿਹਾ ਤੇ ਸਾਰੀ ਸੰਗਤ ਹਰੀ ਨਾਮ ਦਾ ਕੀਰਤਨ ਕਰਦੀ ਰਹੀ। ਉਸ ਸਮੇਂ ਇੱਕ ਸ਼ਿਕਾਰੀ, ਜੋ ਸਾਰਾ ਦਿਨ ਵਣ ਵਿੱਚ ਜੀਵ ਜੰਤੂਆਂ ਨੂੰ ਜਾਲ ਲਾ ਕੇ ਫੜਦਾ ਰਿਹਾ ਤੇ ਸਾਰੀ ਸੰਗਤ ਬਹੁਤ ਸਾਰੇ ਪੰਛੀਆਂ ਨੂੰ ਪਿੰਜਰੇ ਵਿੱਚ ਪਾ ਕੇ ਸੰਧਿਆ ਸਮੇਂ ਉਹ ਅਸਥਾਨ 'ਤੇ ਆ ਪਹੁੰਚਾ, ਜਿੱਥੇ ਕਿ ਸੰਤ ਸਤਸੰਗ ਕਰ ਰਹੇ ਸਨ। ਉੱਥੇ ਖੜ੍ਹੇ ਹੋ ਕੇ ਉਹ ਸਾਰੀ ਸੰਗਤ ਦਾ ਕੌਤਕ ਵੇਖਣ ਲੱਗ ਪਿਆ। ਇਹ ਸਾਰਾ ਦ੍ਰਿਸ਼ ਵੇਖਦਿਆਂ ਉਸ ਦੀ ਸਾਰੀ ਰਾਤ ਜਾਗਦਿਆਂ ਬੀਤ ਗਈ। ਦਿਨ ਸਮੇਂ ਉਹ ਸ਼ਿਕਾਰ ਲੱਭਦਾ ਸਾਰਾ ਦਿਨ ਵਣ ਵਿੱਚ ਹੀ ਫਿਰਦਾ ਰਿਹਾ ਸੀ।
ਇਸ ਲਈ ਉਸ ਨੇ ਕੁਝ ਖਾਧਾ ਪੀਤਾ ਨਹੀਂ। ਦਿਨ ਚੜ੍ਹੇ ਫੰਦਕ ਉੱਥੋਂ ਚੱਲ ਕੇ ਆਪਣੇ ਘਰ ਆ ਗਿਆ। ਘਰ ਪਹੁੰਚ ਕੇ ਸ਼ਿਕਾਰੀ ਨੇ ਤੀਜੇ ਪਹਿਰ ਅੰਨ-ਪਾਣੀ ਖਾਧਾ। ਇਸ ਤਰ੍ਹਾਂ ਉਸ ਦਾ ਸੁੱਤੇ ਸਿੱਧ ਹੀ ਪੂਰਨਮਾਸ਼ੀ ਦਾ ਵਰਤ ਹੋ ਗਿਆ। ਇਸ ਵਰਤ ਦੇ ਪ੍ਰਭਾਵ ਕਰਕੇ ਉਸ ਦਾ ਜੀਵਾਂ ਨੂੰ ਮਾਰਨ ਦਾ ਮੰਦਾ ਕਰਮ ਨਾਸ਼ ਹੋ ਗਿਆ। ਉਸ ਦੀ ਬੁੱਧ ਸੰਤਾਂ ਦਾ ਦਰਸ਼ਨ ਕਰਨ ਕਰਕੇ ਨਿਰਮਲ ਹੋ ਗਈ। ਇਹ ਸਾਰਾ ਫਲ ਉਸ ਨੂੰ ਪੂਰਨਮਾਸ਼ੀ ਦੇ ਵਰਤ ਕਰਕੇ ਪ੍ਰਾਪਤ ਹੋਇਆ। ਫੱਗਣ ਦੀ ਪੁੰਨਿਆ ਦਾ ਵਰਤ ਜਿਹੜਾ ਨਰ ਨਾਰੀ ਸ਼ਰਧਾ ਨਾਲ ਰੱਖਦਾ ਹੈ, ਉਸ ਦੀ ਆਯੂ ਲੰਮੀ ਹੋ ਜਾਂਦੀ ਹੈ। ਸ਼ਿਕਾਰੀ ਮੁਕਤ ਹੋਏ ਵੈਕੁੰਠ ਧਾਮ ਵਿੱਚ ਚਲਾ ਗਿਆ। ਜਦੋਂ ਸ਼ਿਕਾਰੀ ਸਰੀਰ ਤਿਆਗ ਗਿਆ, ਤਦੋਂ ਉਹ ਜਯੰਤੀਪੁਰੀ ਦਾ ਰਾਜਾ ਬਣ ਗਿਆ। ਇੱਕ ਲੱਖ ਪਿੰਡਾਂ ਦਾ ਉਸ ਨੂੰ ਰਾਜ ਪ੍ਰਾਪਤ ਹੋ ਗਿਆ। ਉਸ ਦਾ ਨਾਮ ਵਿਦਰਥ ਪ੍ਰਸਿੱਧ ਹੋਇਆ। ਉਹ ਬੜਾ ਧਰਮਾਤਮਾ ਤੇ ਨਿਰੰਕਾਰੀ ਰਾਜਾ ਬਣਿਆ। ਇੱਕ ਦਿਨ ਉਹ ਰਾਜਾ ਸ਼ਿਕਾਰ ਖੇਡਣ ਲਈ ਵਣ ਵਿੱਚ ਗਿਆ। ਸ਼ਿਕਾਰ ਖੇਡਦਾ-ਖੇਡਦਾ ਰਾਜਾ ਬੜੀ ਦੂਰ ਨਿਕਲ ਗਿਆ ਤੇ ਉਹ ਰਸਤਾ ਭੁੱਲ ਗਿਆ ਤੇ ਆਪਣੇ ਸਾਥੀਆਂ ਤੋਂ ਵਿਛੜ ਗਿਆ। ਉੱਥੇ ਵਣ ਵਿੱਚ ਰਾਜੇ ਨੇ ਇੱਕ ਕੌਤਕ ਵੇਖਿਆ। ਇੱਕ ਮਲੇਛਾਂ ਦਾ ਟੋਲਾ ਉਸ ਨੇ ਅੱਗੋਂ ਆਉਂਦਿਆਂ ਵੇਖਿਆ। ਉੱਥੇ ਇੱਕ ਬੋਹੜ ਦਾ ਬ੍ਰਿਛ ਸੀ, ਜਿਸ ਦੀ ਛਾਂ ਵਿੱਚ ਰਾਜਾ ਸੌਂ ਗਿਆ। ਪਰਮਾਤਮਾ ਨੇ ਐਸੀ ਵਿਧੀ ਬਣਾ ਦਿੱਤੀ ਕਿ ਮਲੇਛਾਂ ਦਾ ਦਲ ਉੱਥੇ ਆ ਪਹੁੰਚਿਆ, ਜਿੱਥੇ ਰਾਜਾ ਸੁੱਤਾ ਪਿਆ ਸੀ। ਮਲੇਛਾਂ ਨੇ ਰਾਜੇ ਨੂੰ ਚੌਹਾਂ ਪਾਸਿਆਂ ਤੋਂ ਘੇਰ ਲਿਆ ਤੇ ਤੀਰਾਂ ਤੇ ਗੋਲੀਆਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ। ਵਰਤ ਦਾ ਰਾਜੇ ਨੂੰ ਇਹ ਫਲ ਪ੍ਰਾਪਤ ਹੋਇਆ ਕਿ ਮਲੇਛਾਂ ਦੇ ਮਾਰੇ ਤੀਰ ਤੇ ਗੋਲੀਆਂ ਵਿੱਚੋਂ ਉਸ ਨੂੰ ਇੱਕ ਵੀ ਨਾ ਵੱਜਾ। ਉਸ ਸਮੇਂ ਰਾਜੇ ਦੇ ਸਰੀਰ ਵਿੱਚੋਂ ਇੱਕ ਕੰਨਿਆ ਪੈਦਾ ਹੋਈ, ਜਿਸ ਨੇ ਆਪਣੇ ਮੂੰਹ ਵਿੱਚੋਂ ਅੱਗ ਛੱਡੀ, ਜਿਸ ਨਾਲ ਮਲੇਛਾਂ ਦੀ ਸਾਰੀ ਫੌਜ ਮਾਰੀ ਗਈ। ਫਿਰ ਜਦੋਂ ਰਾਜਾ ਸੌਂ ਕੇ ਉੱਠਿਆ ਤਾਂ ਉਹ ਕੌਤਕ ਵੇਖ ਕੇ ਵਿਚਾਰਨ ਲੱਗਾ ਕਿ ਇਹ ਫੌਜ ਕਿਸ ਦੀ ਆਈ, ਇਹ ਗੱਲ ਕਿਸ ਤੋਂ ਜਾ ਪੁੱਛਾਂ। ਫਿਰ ਉਸ ਸਮੇਂ ਇੱਕ ਆਕਾਸ਼ਬਾਣੀ ਹੋਈ ਕਿ ਤੂੰ ਪਿਛਲੇ ਜਨਮ ਵਿੱਚ ਫੰਦਕ ਸੈਂ। ਜਿੰਨੇ ਜੀਵ-ਜੰਤੂ ਤੂੰ ਮਾਰੇ ਸਨ, ਉਹ ਸਾਰੇ ਮਲੇਛ ਬਣ ਗਏ। ਉਹ ਸਾਰੇ ਮਿਲ ਕੇ ਤੈਨੂੰ ਮਾਰਨ ਵਾਸਤੇ ਆਏ ਸਨ, ਪਰ ਪੂਰਨਮਾਸ਼ੀ ਦੇ ਵਰਤ ਦੇ ਪ੍ਰਤਾਪ ਕਰਕੇ ਉਹ ਤੈਨੂੰ ਮਾਰ ਨਹੀਂ ਸਕੇ। ਪਿਛਲੇ ਜਨਮ ਵਿੱਚ ਤੂੰ ਜੋ ਵੀ ਵਰਤ ਧਾਰਨ ਕੀਤਾ ਸੀ, ਉਸ ਨੇ ਤੇਰੇ ਸ਼ਤਰੂਆਂ ਦਾ ਨਾਸ਼ ਕਰ ਦਿੱਤਾ ਹੈ। ਹੁਣ ਤੂੰ ਜੱਗ ਵਿੱਚ ਰਾਜ ਕਰਕੇ ਸੁਖੀ ਵੱਸ। ਮਾਤ ਲੋਕ ਵਿੱਚੋਂ ਜਦੋਂ ਤੇਰਾ ਸਰੀਰ ਛੁੱਟੇਗਾ, ਤਦੋਂ ਤੂੰ ਵੈਕੁੰਠ ਵਿੱਚ ਨਿਵਾਸ ਕਰੇਂਗਾ।
ਜਿਹੜਾ ਪੁਰਸ਼ ਜਾਂ ਇਸਤਰੀ ਫੱਗਣ ਮਹੀਨੇ ਦੀ ਪੂਰਨਮਾਸ਼ੀ ਦਾ ਵਰਤ ਸ਼ਰਧਾ ਸਹਿਤ ਰੱਖਦਾ ਹੈ, ਉਸ ਨੂੰ ਅਸ਼ਵਮੇਧ ਅਸ਼ਵਮੇਧ ਯੱਗ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਨੇ ਇਸ ਵਰਤ ਦਾ ਸਾਰਾ ਪੁੰਨ ਫਲ ਸੰਗਤ ਨੂੰ ਸਰਵਣ ਕਰਾਇਆ, ਜਿਸ ਨੂੰ ਸੁਣ ਕੇ ਸੰਗਤ ਵਿੱਚ ਆਨੰਦ ਛਾ ਗਿਆ। ਸਤਿਗੁਰੂ ਜੀ ਨੇ ਇਹ ਪੁਰਾਤਨ ਗਾਥਾ ਸੰਗਤਾਂ ਨੂੰ ਸੁਣਾਈ, ਜਿਹੜੀ ਕਿ ਰਿਸ਼ੀਆਂ ਨੇ ਆਪਣੇ ਗ੍ਰੰਥਾਂ ਵਿੱਚ ਵਰਣਨ ਕੀਤੀ ਹੈ। ਪੂਰਨ ਵਿਧੀ ਨਾਲ ਜਿਹੜਾ ਇਸ ਵਰਤ ਨੂੰ ਰੱਖਦਾ ਹੈ, ਉਸ ਦੇ ਸਭ ਮਨੋਰਥ ਪੂਰੇ ਹੋ ਜਾਂਦੇ ਹਨ। ਸਤਿਗੁਰ ਅਕਾਲ ਪੁਰਖ ਦੀ ਮੂਰਤ ਹਨ। ਸਤਿਗੁਰੂ ਦੀਨਾਂ ਤੇ ਕਿਰਪਾਲਤਾ ਕਰਦੇ ਹਨ। ਸਤਿਗੁਰੂ ਆਪਣੇ ਸਿੱਖ ਨੂੰ ਜਨਾਂ ਤੋਂ ਬਚਾ ਲੈਂਦੇ ਹਨ। ਜਿਹੜਾ ਇਸਤਰੀ ਜਾਂ ਪੁਰਸ਼ ਪੁੰਨਿਆ ਦਾ ਵਰਤ ਧਾਰਦਾ ਹੈ, ਉਸ ਨੂੰ ਚਾਰ ਪਦਾਰਥ ਧਰਮ, ਅਰਥ, ਕਾਮ ਤੇ ਮੋਖ ਪ੍ਰਾਪਤ ਹੁੰਦੇ ਹਨ। ਉਸ ਦੇ ਘਰ ਅੰਨ, ਧਨ ਤੇ ਲਕਸ਼ਮੀ ਦੀ ਤੋਟ ਨਹੀਂ ਆਉਂਦੀ। ਅੰਤ ਸਮੇਂ ਉਹ ਬੈਕੁੰਠ ਵਿੱਚ ਪਹੁੰਚ ਜਾਂਦਾ ਹੈ। ਅੱਠੀਂ ਪਹਿਰੀ ਭੋਜਨ ਕਰੋ ਤੇ ਜਲ ਛਕ ਕੇ ਸਮਾਂ ਬਿਤਾਓ। ਪੈਂਤੀ ਅੱਖਰੀ ਬਾਣੀ ਦਾ ਪਾਠ ਕਰੋ। ਸਤਿਗੁਰ ਦੇ ਸਰੂਪ ਨੂੰ ਹਿਰਦੇ ਵਿੱਚ ਧਾਰਨ ਕਰੋ। ਆਦਿ ਤੇ ਅੰਤ ਸਮੇਂ ਜਿਹੜਾ ਪ੍ਰਭੂ ਅਵਤਾਰ ਧਾਰਦਾ ਹੈ, ਉਸ ਨੂੰ ਸਾਡਾ ਗੁਰੂ ਸਮਝੋ। ਜਿੰਨੀ ਕੁ ਸਮਰੱਥਾ ਹੋਵੇ, ਉਸ ਅਨੁਸਾਰ ਪ੍ਰਸ਼ਾਦ ਤਿਆਰ ਕਰਕੇ ਸਿੱਖ ਸਿੱਖ ਸੰਗਤ ਨੂੰ ਛਕਾਵੋ। ਗੁਰਦੁਆਰੇ ਜਾ ਕੇ ਗੁਰਬਾਣੀ ਦਾ ਕੀਰਤਨ ਤੇ ਕਥਾ ਸਰਵਣ ਕਰੋ। ਆਪਣੇ ਸਤਿਗੁਰ ਤੇ ਪੂਰਨ ਨਿਸ਼ਚਾ ਰੱਖੋ। ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕਰੋ ਤੇ ਮੂੰਹੋਂ ਵਾਹਿਗੁਰੂ ਦਾ ਮੰਤਰ ਉਚਾਰਨ ਕਰੋ। ਇਹ ਕਥਾ ਸਤਿਗੁਰੂ ਜੀ ਨੇ ਭਾਈ ਦਇਆ ਸਿੰਘ ਜੀ ਤੇ ਸਾਰੀ ਸਿੱਖ ਸੰਗਤ ਨੂੰ ਸੁਣਾਈ। ਜਿਹੜਾ ਪੁਰਸ਼ ਜਾਂ ਇਸਤਰੀ ਇਸ ਕਥਾ ਨੂੰ ਸ਼ਰਧਾ ਸਹਿਤ ਸੁਣੇਗਾ ਜਾਂ ਪੜ੍ਹੇਗਾ, ਉਸ ਦੇ ਸਰਬ ਮਨੋਰਥ ਪੂਰੇ ਹੋਣਗੇ।